ਜ਼ਾਹਿਰ ਹੈ ਕਿ ਜੋ ਕੱਲ ਸੁਪਰੀਮ ਕੋਰਟ ਦਾ ਫੈਸਲਾ, ਜੋ ਕੱਲ ਹਾਈ ਕੋਰਟ ਦਾ ਫੈਸਲਾ ਆਇਆ ਵਾ, ਹਾਈ ਕੋਰਟ ਨੇ ਪੰਜਾਬ ਤੇ ਹਰਿਆਣਾ ਸਰਕਾਰਾਂ ਨੂੰ ਕਿਹਾ ਵਾ ਕਿ ਤੁਸੀਂ ਜਿਹੜੇ ਬੈਰੀਕੇਡ ਸ਼ੰਭੂ ਤੇ ਹੋਰ ਥਾਵਾਂ ਤੇ ਲਾਏ ਹੋਏ ਆ, ਉਹ ਸਾਰੇ ਰਿਮੂਵ ਕਰੋ। ਇਸ ਤੋਂ ਬਾਅਦ ਪੰਜਾਬ ਤੇ ਹਰਿਆਣਾ, ਖਾਸ ਕਰਕੇ ਹਰਿਆਣਾ ਸਰਕਾਰ ਕੋਲ ਦੋ ਆਪਸ਼ਨਸ ਨੇ। ਜਾਂ ਤੇ ਉਹ ਇੱਕ ਹਫਤੇ ਦਾ ਟਾਈਮ ਹੈ ਉਹਨਾਂ ਕੋਲ, ਇੱਕ ਹਫਤੇ ਦੇ ਵਿੱਚ ਵਿੱਚ ਉਹ ਬੈਰੀਕੇਡ ਹਟਾ ਦੇਣ, ਜਾਂ ਫਿਰ ਉਹ ਜਿਹੜਾ ਹਾਈ ਕੋਰਟ ਦਾ ਫੈਸਲਾ ਵਾ, ਉਸ ਫੈਸਲੇ ਦੀ ਅਗੇਂਸਟ ਅਪੀਲ ਸੁਪਰੀਮ ਕੋਰਟ ਦੇ ਵਿੱਚ ਦਰਜ ਕਰਨ। ਮੈਂ ਆਸ ਕਰਦਾ ਵਾਂ ਕਿ ਉਹ ਸੁਪਰੀਮ ਕੋਰਟ ਜਾਣ ਦੀ ਬਜਾਏ, ਕਿਉਂਕਿ ਉਹਦੇ ਨਾਲ ਫਿਰ ਟਕਰਾਅ ਦੀ ਸਥਿਤੀ ਵਧੂਗੀ, ਉਹਦੇ ਉੱਥੇ ਜਾਣ ਦੀ ਬਜਾਏ ਉਹ ਵਾਕਈ ਬੈਰੀਕੇਡ ਰਿਮੂਵ ਕਰ ਦੇਣ ਔਰ ਕਿਸਾਨਾਂ ਨਾਲ ਆਪਣੀ ਗੱਲਬਾਤ ਸ਼ੁਰੂ ਕਰਨ। ਇਹ ਹਰਿਆਣਾ ਸਰਕਾਰ ਦੇ ਹਿੱਤ ਦੇ ਵਿੱਚ ਵੀ ਆ, ਕਿਉਂਕਿ ਹਰਿਆਣਾ ਦੇ ਵਿੱਚ ਇਸ ਸਾਲ ਚੋਣਾਂ ਵੀ ਹੋਣੀਆਂ ਵਾ। ਸੋ ਮੇਰਾ ਖਿਆਲ ਆ ਅੱਗੇ ਆਲਰੇਡੀ ਬੀਜੇਪੀ ਨੇ ਆਲਮੋਸਟ 35 ਜਾਂ 38 ਸੀਟਾਂ ਤੇ ਨੁਕਸਾਨ ਆਪਣਾ ਕੀਤਾ ਵਾ। ਵੈਸਟਰਨ ਯੂਪੀ, ਹਰਿਆਣਾ, ਪੰਜਾਬ ਔਰ ਰਾਜਸਥਾਨ ਦੇ ਕੁਝ ਹਿੱਸਿਆਂ ਦੇ ਵਿੱਚ ਆਲਮੋਸਟ 35 ਤੋਂ 38 ਸੀਟਾਂ ਦੇ ਵਿੱਚ ਬੀਜੇਪੀ ਨੂੰ ਕਾਮਯਾਬੀ ਨਹੀਂ ਮਿਲੀ, ਜਿੱਥੇ ਉਹ ਨਾਰਮਲੀ ਅੱਗੇ ਕਾਮਯਾਬੀ ਉਹਨਾਂ ਨੂੰ ਮਿਲਦੀ ਸੀ। ਸੋ ਕਹਿਣ ਦਾ ਮਤਲਬ ਆ ਕਿ ਬੀਜੇਪੀ ਨੂੰ ਆਲਰੇਡੀ ਨੁਕਸਾਨ ਹੋ ਗਿਆ ਵਾ ਤੇ ਹਰਿਆਣਾ ਔਰ ਮਹਾਰਾਸ਼ਟਰ ਦੇ ਵਿੱਚ ਉਹਨਾਂ ਨੂੰ ਹੋਰ ਨੁਕਸਾਨ ਹੋਊਗਾ ਜੇ ਕਿਸਾਨਾਂ ਨਾਲ ਉਹਨਾਂ ਨੇ ਗੱਲਬਾਤ ਨਾ ਕੀਤੀ। ਸੋ ਗੱਲਬਾਤ ਕਰਕੇ ਜੇ ਉਹ ਦਿੱਲੀ ਜਾਣਾ ਚਾਹੁੰਦੇ ਆ ਤੇ ਉਹਨਾਂ ਨੂੰ ਉੱਥੇ ਕੇਂਦਰ ਸਰਕਾਰ ਦੇ ਨਾਲ ਗੱਲਬਾਤ ਕਰਕੇ ਉੱਥੇ ਕੋਈ ਰਸਤਾ ਉਹਨਾਂ ਵਾਸਤੇ ਕੋਈ ਮੁਹੱਈਆ ਕਰਾਇਆ ਜਾਵੇ ਵੀ ਜਿੱਥੇ ਉਹ ਕੋਈ ਥਾਂ ਮੁਹੱਈਆ ਕਰਾਈ ਜਾਵੇ ਜਿੱਥੇ ਉਹ ਆ ਕੇ ਬਹਿ ਕੇ ਆਪਣਾ ਧਰਨਾ ਜਾਰੀ ਰੱਖਣ ਔਰ ਸਰਕਾਰ ਦੇ ਨਾਲ ਉਹਨਾਂ ਦੀ ਗੱਲਬਾਤ ਜਿਹੜੀ ਆ ਉਹ ਵੀ ਚੱਲਦੀ ਰਵੇ। ਨਾਲ ਨਾਲ 16 ਜੁਲਾਈ ਨੂੰ ਕਿਸਾਨ ਜਥੇਬੰਦੀਆਂ, ਜਿਹੜੀਆਂ ਦੋ ਜਥੇਬੰਦੀਆਂ ਸ਼ੰਭੂ 'ਚ ਬੈਠੀਆਂ ਵਾ, ਉਹਨਾਂ ਨੇ ਵੀ ਮੀਟਿੰਗ ਸੱਦੀ ਆ ਔਰ ਮੈਂ ਆਸ ਕਰਦਾ ਵਾਂ ਕਿ ਉਹ ਇਸ ਮੀਟਿੰਗ ਦੇ ਵਿੱਚ ਹੋਰ ਜਥੇਬੰਦੀਆਂ ਨੂੰ ਸ਼ਾਮਲ ਕਰਨ ਦੀ ਕੋਸ਼ਿਸ਼ ਕਰਨਗੇ ਔਰ ਇਸ ਮੀਟਿੰਗ ਦੇ ਵਿੱਚ ਇੱਕ ਖੁੱਲ੍ਹਾ ਵਿਚਾਰ ਵਟਾਂਦਰਾ ਕਰਨਗੇ ਵੀ ਸਾਨੂੰ ਅੱਗੇ ਕੀ ਕਰਨ ਦੀ ਲੋੜ ਆ, ਕਿਉਂਕਿ ਹੁਣ ਐਮਐਸਪੀ ਦੇ ਉੱਪਰ ਵੀ ਦੋ ਤਿੰਨ ਡਿਫਰੈਂਟ ਵਰਸ਼ਨ ਆ ਗਏ ਆ। ਮੇਰੇ ਖਿਆਲ ਬਲਬੀਰ ਸਿੰਘ ਰਾਜੇਵਾਲ ਕਹਿ ਰਹੇ ਨੇ ਕਿ ਪੰਜਾਬ ਤੇ ਹਰਿਆਣਾ ਦਾ ਐਮਐਸਪੀ ਮਸਲਾ ਹੀ ਨਹੀਂ, ਮਸਲਾ ਐਮਐਸਪੀ ਤਾਂ ਬਾਕੀ ਸਟੇਟਾਂ ਦਾ ਵਾ। ਹਾਲਾਂਕਿ ਮੈਂ ਇਹਦੇ ਨਾਲ ਪੂਰੀ ਤਰ੍ਹਾਂ ਸਹਿਮਤ ਨਹੀਂ। ਐਮਐਸਪੀ ਦਾ ਮਸਲਾ ਪੰਜਾਬ 'ਚ ਵੀ ਹੈ, ਹਰਿਆਣੇ 'ਚ ਵੀ ਹੈ। ਇੱਥੇ ਵੀ ਦਾਲਾਂ ਤੇ ਹੋਰ ਫਸਲਾਂ ਦੇ ਉੱਤੇ ਐਮਐਸਪੀ ਜੇ ਮਿਲੂਗੀ ਤੇ ਅਸੀਂ ਝੋਨੇ ਤੇ ਕਣਕ ਦੇ ਸਾਈਕਲ 'ਚੋਂ ਨਿਕਲ ਸਕਾਂਗੇ। ਲੇਕਿਨ ਅੱਗੇ ਜੋ ਵੀ ਫੈਸਲਾ ਕਰਨਾ ਵਾ, ਸਲਾਹ ਮਸ਼ਵਰਾ ਕਰਕੇ, ਐਕਸਪਰਟਸ ਨਾਲ ਰਾਏ ਕਰਕੇ, ਗੱਲਬਾਤ ਕਰਕੇ ਅੱਗੇ ਤੁਰਨ ਦੀ ਲੋੜ ਆ। ਔਰ ਐਮਐਸਪੀ ਦੇ ਉੱਪਰ ਜਿਹੜੀ ਕਮੇਟੀ ਬਣੀ ਹੋਈ ਆ, ਕੇਂਦਰ ਨੇ ਕਮੇਟੀ ਬਣਾਈ ਹੋਈ ਆ, ਉਹਦੇ 'ਚ ਪੂਰੀ ਤਰ੍ਹਾਂ ਹਿੱਸਾ ਲੈ ਕੇ ਆਪਣਾ ਵਿਊ ਪੁਆਇੰਟ ਰੱਖਣਾ ਚਾਹੀਦਾ ਵਾ, ਤਾਂ ਕਿ ਉਸ ਕਮੇਟੀ ਦਾ ਜਿਹੜਾ ਫੈਸਲਾ ਵਾ ਉਹ ਕਿਸਾਨਾਂ ਦੇ ਹਿੱਤ ਦੇ ਵਿੱਚ ਹੋਵੇ ਜਾਂ ਐਟਲੀਸਟ ਕਿਸਾਨਾਂ ਨੂੰ ਪਤਾ ਲੱਗੇ ਕਿ ਉਹ ਫੈਸਲਾ ਕਿਉਂ ਤੇ ਕਿਵੇਂ ਕੀਤਾ ਗਿਆ ਵਾ।
ਫਿਰ ਮੈਂ ਕਹਿਣਾ ਚਾਹੁੰਦਾ ਵਾਂ ਵੀ ਜੇ ਕਿਤੇ ਵਾਕਈ ਕਾਮਯਾਬੀ ਹਾਸਲ ਕਰਨੀ ਹੈ ਤੇ ਕਿਸਾਨੀ ਜਥੇਬੰਦੀ ਨੂੰ ਇਕੱਠੇ ਹੋਣਾ ਪਊਗਾ। ਇਹ ਜਿਵੇਂ ਖੇਰੂ ਖੇਰੂ ਹੋਈਆਂ ਵਾ, ਇਹਦੇ ਨਾਲ ਉਹਨਾਂ ਦਾ ਕੁਝ ਨਹੀਂ ਪਹੁੰਚ ਸਕਦਾ। ਮੈਂ ਥੋੜ੍ਹਾ ਜਿਹਾ ਇੱਥੇ ਇੱਕ ਹੋਰ ਵੀ ਗੱਲ ਕਰਨੀ ਚਾਹੁੰਦਾ ਵਾਂ ਵੀ ਬਹੁਤ ਸਾਰੇ ਕਿਸਾਨੀ ਮਸਲੇ ਜਿਹੜੇ ਨੇ, ਉਹ ਸਟੇਟ ਗਵਰਨਮੈਂਟਸ ਦੇ ਹੱਥ ਦੇ ਵਿੱਚ ਵੀ ਨੇ। ਮੈਂ ਬੜੀ ਦੇਰ ਤੋਂ ਕਹਿੰਦਾ ਆ ਰਿਹਾ ਵਾਂ, ਮੈਂ ਜਿਸ ਵੇਲੇ ਆਮ ਆਦਮੀ ਪਾਰਟੀ ਦਾ ਮੈਨੀਫੈਸਟੋ ਬਣਾਇਆ ਸੀ, ਉਸ ਵੇਲੇ ਵੀ ਕਹਿੰਦਾ ਸੀ ਵੀ ਕੁਝ ਫਸਲਾਂ ਜਿਹੜੀਆਂ ਵਾ, ਉਹ ਸਟੇਟ ਗਵਰਨਮੈਂਟਸ ਡੈਫੀਨਿਟਲੀ ਖਰੀਦ ਸਕਦੀਆਂ ਵਾ, ਉਹ ਫਸਲਾਂ ਜਿਨ੍ਹਾਂ ਦੀ ਸਟੇਟਸ ਦੇ ਵਿੱਚ ਖਪਤ ਹੋ ਸਕਦੀ ਹੈ। ਦਾਲਾਂ ਦੀ, ਤੇਲ ਦੀ, ਮੱਕੀ ਦੀ, ਇਹਨਾਂ ਦੀ ਖਪਤ ਸਟੇਟ ਦੇ ਵਿੱਚ ਹੋ ਸਕਦੀ ਹੈ। ਸੋ ਸਟੇਟਸ ਦੇ ਉੱਤੇ ਵੀ ਕਿਸਾਨੀ ਜਥੇਬੰਦੀਆਂ ਨੂੰ ਪ੍ਰੈਸ਼ਰ ਪਾਉਣਾ ਚਾਹੀਦਾ ਵੀ ਸਾਡੀਆਂ ਕੁਝ ਫਸਲਾਂ ਜ਼ਰੂਰ ਖਰੀਦੋ। ਪਿਛਲੇ ਸਾਲ ਆਮ ਆਦਮੀ ਪਾਰਟੀ ਨੇ ਕਿਹਾ ਸੀ ਅਸੀਂ ਮੂੰਗੀ ਖਰੀਦਾਂਗੇ, ਪਿਛਲੇ ਸਾਲ ਵੀ ਨਹੀਂ ਖਰੀਦੀ ਤੇ ਐਰਕੀ ਤੇ ਬਿਲਕੁਲ ਹੀ ਹੱਥ ਖਿੱਚ ਲਿਆ। ਸੋ ਇਸ ਕਰਕੇ ਮੇਰਾ ਖਿਆਲ ਆ ਕਿ ਸਟੇਟ ਗਵਰਨਮੈਂਟ ਦੇ ਉੱਤੇ ਪੰਜਾਬ ਆਮ ਆਦਮੀ ਪਾਰਟੀ, ਭਗਵੰਤ ਮਾਨ ਸਰਕਾਰ ਦੇ ਉੱਤੇ ਪ੍ਰੈਸ਼ਰ ਪਾਈਏ ਕਿ ਤੁਸੀਂ ਵੀ ਐਮਐਸਪੀ ਦੇ ਉੱਪਰ ਇੱਕ ਆਪਣੀ ਪਾਲਿਸੀ ਬਣਾਓ ਵੀ ਕਿਹੜੀਆਂ ਕਿਹੜੀਆਂ ਫਸਲਾਂ ਤੁਸੀਂ ਖਰੀਦ ਸਕਦੇ ਜੇ, ਔਰ ਨਾਲ ਨਾਲ ਖੇਤੀ ਪਾਲਿਸੀ ਵੀ ਬਣਾਓ। ਮੈਨੂੰ ਯਾਦ ਆ ਅਮਰਿੰਦਰ ਸਿੰਘ ਸਰਕਾਰ, ਉਸ ਤੋਂ ਪਹਿਲਾਂ ਬਾਦਲ ਸਰਕਾਰ, ਇਹਨਾਂ ਨੇ ਵੀ ਖੇਤੀਬਾੜੀ ਦਾ ਪਾਲਿਸੀ ਦਾ ਡਰਾਫਟ ਬਣਾਇਆ ਸੀ, ਲੇਕਿਨ ਉਹ ਡਰਾਫਟ ਜਿਹੜਾ ਵਾ ਕਦੀ ਵਿਧਾਨ ਸਭਾ 'ਚ ਪੇਸ਼ ਹੀ ਨਹੀਂ ਹੋਇਆ। ਕਾਂਗਰਸ ਸਰਕਾਰ ਵਾਲੀ ਉਹ ਡਰਾਫਟ ਦੀ ਕਾਪੀ ਮੈਂ ਵੀ ਦੇਖੀ ਸੀ, ਉਸ ਵੇਲੇ ਮੈਂ ਐਮਐਲਏ ਸੀ, ਲੇਕਿਨ ਉਹ ਪੇਸ਼ ਹੀ ਨਹੀਂ ਹੋਇਆ। ਇਸ ਤੋਂ ਬਾਅਦ ਕਿਸਾਨੀ ਆਪਾਂ ਕਾਰਪੋਰੇਟ ਫਾਰਮਿੰਗ ਨੂੰ ਤੇ ਵਿਰੋਧ ਕਰ ਰਹੇ ਹਾਂ। ਆਪਾਂ ਨੂੰ ਲੱਗਦਾ ਵੀ ਅਡਾਨੀ ਤੇ ਅੰਬਾਨੀ ਜਿਹੜੇ ਨੇ, ਅਡਾਨੀ ਤੇ ਅੰਬਾਨੀ ਸਾਡੀਆਂ ਜ਼ਮੀਨਾਂ ਲੈ ਜਾਣਗੇ, ਉਹ ਤੇ ਇੱਕ ਡਰ ਪੈਦਾ ਹੋ ਗਿਆ, ਹੁਣ ਛੇਤੀ ਛੇਤੀ ਉਹ ਡਰ ਜਾਣਾ ਨਹੀਂ। ਜੇ ਕਾਰਪੋਰੇਟ ਫਾਰਮਿੰਗ ਨਹੀਂ ਹੋ ਸਕਦੀ ਤੇ ਆਪਾਂ ਕੋਆਪਰੇਟਿਵ ਫਾਰਮਿੰਗ ਵੱਲ ਜ਼ਰੂਰ ਵਧੀਏ, ਔਰ ਕੋਆਪਰੇਟਿਵ ਫਾਰਮਿੰਗ ਜਿਹੜੀ ਆ ਇਹ ਸਟੇਟ ਗਵਰਨਮੈਂਟ ਦੀ ਸਟੇਟ ਪਾਲਿਸੀ ਦੇ ਵਿੱਚ ਆ, ਉਹਨਾਂ ਦੇ ਦਾਇਰੇ ਦੇ ਵਿੱਚ ਆ। ਇਹ ਜਿਹੜੀਆਂ ਸਟੇਟ ਲਿਸਟ ਆ ਉਹਦੇ ਵਿੱਚ ਕੋਆਪਰੇਟਿਵ ਮਸਲਾ ਆਉਂਦਾ ਵਾ। ਸੋ ਸਟੇਟ ਗਵਰਨਮੈਂਟ ਆ ਜਿਹੜੀ ਕੋਆਪਰੇਟਿਵ ਜਾਂ ਸਹਿਕਾਰ ਡਿਪਾਰਟਮੈਂਟ ਨੂੰ ਹੋਰ ਬੜ੍ਹਾਵਾ ਦੇ ਸਕਦੀ ਆ, ਕੋਆਪਰੇਟਿਵ ਫਾਰਮਿੰਗ ਨੂੰ ਇਨਕਰੇਜ ਕਰ ਸਕਦੀ ਆ। ਜੇ ਸਟੇਟ ਗਵਰਨਮੈਂਟਸ ਇਸ ਪਾਸੇ ਨਹੀਂ ਤੁਰਨਗੀਆਂ ਤੇ ਹੋ ਸਕਦਾ ਵਾ ਕਿਸੇ ਵੇਲੇ ਕੇਂਦਰ ਕੋਆਪਰੇਟਿਵ ਡਿਪਾਰਟਮੈਂਟ ਦੇ ਉੱਤੇ ਵੀ ਕਬਜ਼ਾ ਕਰ ਲਏ। ਇਹਨੂੰ ਕਨਕਰੈਂਟ ਲਿਸਟ, ਜਿਹੜੀ ਸੈਂਟਰਲ ਲਿਸਟ ਹੈ ਜਿੱਥੇ ਕੇਂਦਰ ਤੇ ਸਟੇਟਾਂ ਦੋਵੇਂ ਕਾਨੂੰਨ ਬਣਾ ਸਕਦੀਆਂ, ਕਿਤੇ ਇਹ ਨਾ ਹੋਵੇ ਵੀ ਕੋਆਪਰੇਟਿਵ ਜਿਹੜਾ ਸਬਜੈਕਟ ਆ ਇਹਨੂੰ ਕਨਕਰੈਂਟ ਲਿਸਟ ਦੇ ਵਿੱਚ ਪਾ ਦਿੱਤਾ ਜਾਵੇ। ਸੋ ਮੇਰਾ ਖਿਆਲ ਹੈ ਬਹੁਤ ਕੁਝ ਸਟੇਟਾਂ ਵੀ ਕਰ ਸਕਦੀਆਂ। ਸੋ ਕਿਸਾਨ ਜਥੇਬੰਦੀਆਂ ਨੂੰ ਸਟੇਟਾਂ ਵੱਲ ਵੀ ਧਿਆਨ ਦੇਣਾ ਚਾਹੀਦਾ ਵਾ। ਬੜਾ ਸੌਖਾ ਵਾ ਸਟੇਟਾਂ ਵਾਸਤੇ ਵੀ ਉਹਨਾਂ ਨੂੰ ਦਿੱਲੀ ਨੂੰ ਤੋਰ ਦਿਓ, ਤੁਸੀਂ ਉਹਨਾਂ ਵਾਸਤੇ ਕੀ ਕਰ ਰਹੇ ਜੇ? ਸੋ ਮੇਰਾ ਖਿਆਲ ਆ ਸਟੇਟ ਗਵਰਨਮੈਂਟਸ ਦੇ ਉੱਪਰ ਵੀ ਕਿਸਾਨ ਜਥੇਬੰਦੀਆਂ ਕਨਸੈਂਟਰੇਟ ਕਰਨ। ਇਹਨਾਂ ਸ਼ਬਦਾਂ ਦਾ ਮੈਂ ਹੁਣ ਲੈ ਰਿਹਾ ਤੁਹਾਡੇ ਤੋਂ ਇਜਾਜ਼ਤ। ਨਮਸਕਾਰ, ਸਤਿ ਸ਼੍ਰੀ ਅਕਾਲ, ਖੁਦਾ ਹਾਫਿਜ਼।